ਮਹਿਮਾ ਨਾ ਜਾਣੇ ਵੇਦ। ਬ੍ਰਹਮਾ ਨ ਜਾਣੇ ਵੇਦ, ਮਹਿਮਾ ਨ ਜਾਣੇ ਵੇਦ। ਬ੍ਰਹਮਾ ਨ ਜਾਣੇ ਵੇਦ, ਮਹਿਮਾ ਨ ਜਾਣੇ ਵੇਦ। ਬ੍ਰਹਮਾ ਨ ਜਾਣੇ ਵੇਦ, ਅਵਤਾਰ ਨ ਜਾਣੇ ਅੰਤ। ਪਰਮੇਸ਼ਰ ਪਾਰ ਬ੍ਰਹਮ ਬੇਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਆਪਣੀ ਗਤ ਆਪ ਜਾਣੇ, ਆਪਣੀ ਗਤ ਆਪ ਜਾਣੇ। ਸੁਨ ਸੁਨ ਅਵਰ ਵਖਾਨੇ, ਸ਼ੰਕਰ ਨ ਜਾਣੇ ਵੇਦ। ਖੋਜਤ ਹਾਰੇ ਦੇ, ਦੇਵੀਆਂ ਨ ਜਾਣੇ ਮਰਮ, ਦੇਵੀਆਂ ਨ ਜਾਣੇ ਮਰਮ। ਸਭ ਉਪਰ ਅਲਖ ਪਾਰ ਬ੍ਰਹਮ। ਆਪਣੀ ਗਤ ਆਪ ਜਾਣੇ, ਸੁਨ ਸੁਨ ਅਵਰ ਵਖਾਨੇ। ਆਪਣੀ ਗਤ ਆਪ ਜਾਣੇ, ਸੁਨ ਸੁਨ ਅਵਰ ਵਖਾਨੇ। ਉਹ ਸੁਨ ਸੁਨ ਅਵਰ ਵਖਾਨੇ, ਸੁਨ ਸੁਨ ਅਵਰ ਵਖਾਨੇ। ਸੁਨ ਸੁਨ ਆਪਣੀ ਗਤ ਆਪ ਜਾਣੇ, ਸੁਨ ਸੁਨ ਅਵਰ ਵਖਾਨੇ। ਸੁਨ ਵੱਡਾ ਆਖੇ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਉਹ ਸੁਨ ਵੱਡਾ ਆਖੇ ਸਭ ਕੋਏ, ਕੇਵਡ ਵੱਡਾ ਡੀਠਾ ਹੋਏ।
ਪਾਏ ਨ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਕੀਮਤ ਪਾਏ ਨ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਸੁਣ ਵੱਡਾ ਆਖੇ ਸਭ ਕੋਏ, ਸੁਣ ਕੇ ਸਭ ਕੋਈ ਵੱਡਾ ਆਖਦਾ, ਪਰ ਉਹ ਕਿੱਡਾ ਕੁ ਵੱਡਾ ਹੈ ਇਹ ਉਹੀਓ ਜਾਣੇ ਜਿਸ ਨੇ ਡਿੱਠਾ। ਸੁਣਿਆ ਪਤਾ ਨਹੀਂ ਲੱਗਦਾ, ਪਤਾ ਲੱਗਦਾ ਵੇਖਿਆ। ਮਹਿਮਾ ਸੁਣੋ ਰਾਜਨ ਕੀ ਸੰਤੋ, ਕਹਿਤੋ ਜੇਤ ਪਹੁੰਚਾ। ਮੇਰੇ ਕੋਲੋਂ ਹੇ ਸੰਤੋ, ਰਾਜਨ ਦੀ ਪਰਮੇਸ਼ਰ ਦੀ ਮਹਿਮਾ ਸੁਣੋ। ਮੈਂ ਕਿਤਨੀ ਕੁ ਸੁਣਾਵਾਂਗਾ ਕਿ ਜਿੱਥੋਂ ਤੱਕ ਮੈਂ ਪਹੁੰਚਿਆ, ਉਸ ਤੋਂ ਪਰੇ ਦੀ ਬਾਤ ਨਹੀਂ, ਉਥੋਂ ਤੱਕ ਕਹਿ ਸਕਦਾ। ਮਹਿਮਾ ਸੁਣੋ ਰਾਜਨ ਕੀ ਸੰਤੋ, ਕਹਿ ਤੋ ਜੇਤ ਪਹੁੰਚਾ। ਮੈਂ ਉਤਨੀ ਕੁ ਕਹਿ ਸਕਣਾ ਜਿਤਨਾ ਕੁ ਮੈਂ ਪਹੁੰਚਿਆ। ਕਹਿ ਤੋ ਜੇਤ ਪਹੁੰਚਾ, ਅੰਤ ਨ ਅੰਤਾ ਸਦਾ ਬੇਅੰਤਾ। ਅਜੇ ਮੈਂ ਇੱਥੋਂ ਤੱਕ ਪਹੁੰਚਿਆ, ਉਹ ਇਸ ਤੋਂ ਵੀ ਪਰੇ ਹੈ। ਬੇਸ਼ੁਮਾਰ ਵੱਡ ਸਾਹ ਦਾਤਾਰਾ, ਉੱਚੇ ਹੀ ਤੇ ਉੱਚਾ। ਜਿੱਥੋਂ ਤੱਕ ਮੈਂ ਪਹੁੰਚਿਆ ਉਥੋਂ ਤੱਕ ਤਾਂ ਉਹ ਇਤਨਾ ਹੈ। ਕਿਤਨਾ ਕੁ? ਉੱਚੇ ਉੱਚਾ, ਉੱਚੇ ਉੱਚਾ। ਇਸ ਤੋਂ ਪਰੇ ਮੈਂ ਪਹੁੰਚਿਆ ਨਹੀਂ, ਮੈਂ ਦੱਸਾਂ ਕੀ। ਤਾਂ ਸੁਣ ਕੇ ਸਭ ਕੋਈ ਕਹਿ ਸਕਦਾ ਹੈ, ਸੱਚੀ ਗਵਾਹੀ ਤਾਂ ਹੈ ਵੇਖਣ ਵਾਲੀ। ਸੁਣ ਵੱਡਾ ਆਖੈ ਸਭ ਕੋਏ, ਕੇ ਵੱਡ ਵੱਡਾ ਡੀਠਾ ਹੋਏ। ਉਹ ਕਿਤਨਾ ਕੁ ਵੱਡਾ ਹੈ ਇਹ ਤਾਂ ਡਿੱਠਿਆਂ ਪਤਾ ਲੱਗੇਗਾ। ਅਸੀਂ ਤਾਂ ਵਹੀ ਸੁਣ ਕੇ ਪਏ ਕਹਿੰਦੇ, ਜਿੱਥੋਂ ਤੱਕ ਸੁਣੇ ਉਤਨਾ ਕਹਿੰਦੇ ਹਾਂ। ਉਹ ਕਿੱਥੋਂ ਤੱਕ? ਕੀਮਤ ਪਾਏ ਨਾ ਕਿਹਾ ਜਾਏ, ਨਾ ਉਸਦੀ ਕੀਮਤ ਪੈ ਸਕਦੀ ਹੈ, ਨਾ ਕਿਹਾ ਜਾ ਸਕਦਾ, ਨਾ ਉਸਦੀ ਕੀਮਤ ਪਾ ਸਕਨੇ ਹਾਂ ਵੀ ਇਤਨੇ ਮੁੱਲ ਦਾ, ਨਾ ਇਹ ਕਹਿ ਸਕਦੇ ਹਾਂ ਕਿ ਉਹ ਇਤਨਾ ਵੱਡਾ ਹੈ।
ਕੀਮਤ ਪਾਏ ਨਾ ਕਹਿਆ ਜਾਏ। ਸਮੁੰਦਰ ਦੇ ਕਿਨਾਰੇ ਤੇ ਖੜੋਤੇ ਹਾਂ, ਇਹ ਸਮੁੰਦਰ ਕਿਤਨਾ ਕੁ ਹੈ ਬਈ? ਦੱਸਦੇ ਹਾਂ। ਜਰਾ ਕੁ ਪੈਰ ਅੱਗੇ ਰੱਖਿਆ ਬਈ ਗਿੱਟੇ ਗਿੱਟੇ ਹੈ। ਅਗਾਂਹ ਵੀ ਦੇਖ, ਅਗਾਂਹ ਗਿਆ ਵੀ ਇੱਥੇ ਗੋਡੇ ਗੋਡੇ ਹੈ। ਹੋਰ ਅੱਗੇ ਚੱਲ, ਇੱਥੇ ਲੱਕ ਲੱਕ ਹੈ। ਹੋਰ ਅੱਗੇ ਚੱਲ, ਇੱਥੇ ਗਰਦਨ ਤੱਕ ਹੈ। ਇਸ ਤੋਂ ਅਗਾਂਹ ਵੀ ਜਾ, ਕਿਵੇਂ ਜਾਵਾਂ, ਡੁੱਬ ਜਾਵਾਂਗਾ, ਕਿਉਂਕਿ ਅੱਗੇ ਤਾਂ ਡੂੰਘਾ ਹੀ ਡੂੰਘਾ ਹੁੰਦਾ ਜਾਣਾ। ਜਿੱਥੇ ਪੈਰ ਲੱਗਣੇ ਹੀ ਨਹੀਂ, ਉੱਥੋਂ ਦਾ ਨਾਪ ਕਿਵੇਂ ਦੱਸੇਗਾ? ਨਾਪ ਤਾਂ ਓਨਾ ਚਿਰ ਦੱਸੇਗਾ ਜਿੰਨਾ ਚਿਰ ਪੈਰ ਲੱਗੇ ਸੀ ਤੇ ਪਤਾ ਹੈ ਵੀ ਇੱਥੇ ਗਿੱਟੇ ਗਿੱਟੇ, ਇੱਥੇ ਗੋਡੇ ਗੋਡੇ। ਜਿੱਥੇ ਪੈਰ ਨਾ ਲੱਗੇ ਉੱਥੇ ਕਿਵੇਂ ਦੱਸੇਗਾ? ਇਸੇ ਤਰ੍ਹਾਂ ਪਰਮੇਸ਼ਰ ਨੂੰ ਕੋਈ ਕਹਿ ਨਹੀਂ ਸਕਦਾ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜਿਹ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕੇ। ਕੋਈ ਕਹਿ ਨਹੀਂ ਸਕਦਾ ਵੀ ਉਸਦਾ ਆਹ ਰੂਪ ਰੰਗ ਹੈ, ਆਹ ਚਿੰਨ੍ਹ ਚੱਕਰ ਹੈ, ਕਿਉਂਕਿ ਜਿਸ ਤਰ੍ਹਾਂ ਦਾ ਕੋਈ ਚਿਤਾਰ ਲਵੇ ਉਹ ਉਹੋ ਜਿਹਾ ਬਣ ਜਾਂਦਾ। ਤੋ ਇਹ ਤਾਂ ਨਹੀਂ ਵੀ ਜਿਸ ਤਰ੍ਹਾਂ ਦਾ ਮੈਂ ਚਿਤਾਰਿਆ ਉਹ ਜਿਹਾ ਹੈ, ਹੋਰ ਕਿਸੇ ਤਰ੍ਹਾਂ ਦਾ ਹੈ ਹੀ ਨਹੀਂ। ਖਬਰੇ ਕਿਸੇ ਹੋਰ ਨੇ ਕਿਵੇਂ ਚਿਤਾਰਿਆ ਹੈ, ਉਸਨੇ ਉਹੋ ਜਿਹਾ ਬਣ ਜਾਣਾ। ਤਾਂ ਉਸਦਾ ਇੱਕ ਰੂਪ ਤਾਂ ਨਾ ਹੋਇਆ, ਉਸਦਾ ਇੱਕ ਦੇਸ਼ ਵੀ ਨਾ ਹੋਇਆ, ਉਸਦਾ ਇੱਕ ਆਕਾਰ ਵੀ ਨਾ ਹੋਇਆ, ਤਾਂ ਫਿਰ ਕੌਣ ਆਖੇ ਕਿੱਡਾ ਕੁ ਹੈ ਵੀ ਕੇਵਡ ਵੱਡਾ ਡੀਠਾ ਹੋਇ। ਔਰ ਦੇਖ ਕੇ ਵੀ ਕੋਈ ਕੀ ਆਖੇਗਾ ਕਿ ਕੀਮਤ ਪਾਏ ਨ ਕਹਿਆ ਜਾਏ, ਕੀਮਤ ਪਾਏ ਨ ਕਹਿਆ ਜਾਏ। ਕਹਿਣੇ ਵਾਲੇ ਤੇਰੇ ਰਹੇ ਸਮਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ, ਵੱਡੇ ਮੇਰੇ ਸਾਹਿਬਾ। ਗੰਭੀਰਾ ਕੋਈ ਨ ਜਾਣੇ ਤੇਰਾ ਕੇਤਾ ਕੇਵਡ ਚੀਰਾ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਸੁਰਤਾਂ ਵਾਲਿਆਂ ਨੇ ਬੜੀਆਂ ਕਮਾਈਆਂ ਸੁਰਤ ਦੀਆਂ ਕੀਤੀਆਂ ਔਰ ਬੜੇ ਬੜੇ ਕੀਮਤ ਪਾਉਣ ਵਾਲਿਆਂ ਨੇ ਕੀਮਤ ਵੀ ਪਾ ਡਿੱਠੀ ਹੈ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਗਿਆਨੀ ਗੁਰ ਗੁਰ ਹਾਈ, ਗਿਆਨੀ ਗਿਆਨੀ ਗੁਰ ਗੁਰ ਹਾਈ, ਕਹਿਣ ਨ ਜਾਏ ਤੇਰੇ ਤਿਲ ਵਡਿਆਈ। ਮਹਿਮਾ ਨਾ ਜਾਣੇ ਵੇਦ, ਬ੍ਰਹਮਾ ਨਾ ਜਾਣੇ ਵੇਦ, ਮਹਿਮਾ ਨਾ ਜਾਣੇ ਵੇਦ। ਮਹਿਮਾ ਨਾ ਜਾਣੇ ਵੇਦ, ਬ੍ਰਹਮਾ ਨਾ ਜਾਣੇ ਵੇਦ, ਮਹਿਮਾ ਨਾ ਜਾਣੇ ਵੇਦ, ਬ੍ਰਹਮਾ ਨਾ ਜਾਣੇ ਵੇਦ। ਉਹ ਬ੍ਰਹਮਾ ਨਾ ਜਾਣੇ ਵੇਦ, ਉਹ ਬ੍ਰਹਮਾ ਨਾ ਜਾਣੇ ਵੇਦ। ਵੇਦ ਕਤੇਬ ਸੰਸਾਰ ਹਵਾਉ ਬਾਹਿਰਾ, ਵੇਦ ਕਤੇਬ ਸੰਸਾਰ ਹਵਾਉ ਬਾਹਿਰਾ, ਨਾਨਕ ਕਾ ਪਾਤਸ਼ਾਹ ਦੀਸੈ ਜਾਹਿਰਾ। ਮਹਿਮਾ ਨਾ ਜਾਣੇ ਵੇਦ, ਬ੍ਰਹਮਾ ਨਾ ਜਾਣੇ ਵੇਦ। ਬ੍ਰਹਮਾ ਨਾ ਜਾਣੇ ਵੇਦ, ਉਹ ਬ੍ਰਹਮਾ ਨਾ ਜਾਣੇ ਵੇਦ, ਬ੍ਰਹਮਾ ਨਾ। ਮੈਂ
ਅਨਾਦ ਰੂਪ ਅਨਾਹਦ ਬਾਣੀ,
ਚਰਨ ਸਰਨ ਜੇ ਬਸਤ ਭਵਾਨੀ,
ਬ੍ਰਹਮਾ ਵਿਸ਼ਨ ਅੰਤ ਨਹੀਂ ਪਾਇਓ।
ਨੇਤ ਨੇਤ ਮੁਖ ਚਾਰ ਬਤਾਇਓ। ਮਹਿਮਾ ਨਾ ਜਾਣੇ ਵੇਦ, ਬ੍ਰਹਮਾ ਨਾ ਜਾਣੇ ਵੇਦ।
ਨਾਭ ਕਮਲ ਤੇ ਬ੍ਰਹਮਾ ਉਪਜੈ, ਨਾਭ ਕਮਲ ਤੇ ਬ੍ਰਹਮਾ ਉਪਜੈ, ਵੇਦ ਪੜੇ ਮੁਖ ਕੰਠ ਸਵਾਰ। ਤਾ ਕੋ ਅੰਤ ਨ ਜਾਈ ਲਖਣਾ, ਆਵਤ ਜਾਤ ਰਹੇ ਗੁਬਾਰ। ਮਹਿਮਾ ਨ ਜਾਣੇ ਵੇਦ, ਬ੍ਰਹਮਾ ਨ ਜਾਣੇ ਵੇਦ।
ਵੇਦ ਭੇਦ ਨਹੀਂ ਲਖੈ, ਵੇਦ ਭੇਦ ਨਹੀਂ ਲਖੈ, ਬ੍ਰਹਮ ਬ੍ਰਹਮਾ ਨਹੀਂ ਬੁਝੈ। ਵਿਆਸ ਪਰਾਸਰ ਸੁਖ ਸਮਾਧ, ਸਿਵ ਅੰਤ ਨ ਸੁਝੈ। ਸਨਕ ਸਨੰਦਨ ਸਨਤ ਕੁਮਾਰ, ਜੋ ਸਮਾਨ ਪਾਵੇ। ਲਖ ਲਖ ਵੀ ਲਖ ਬਿਸ਼ਨ, ਕ੍ਰਿਸ਼ਨ ਕਈ ਨੇਕ ਬਤਾਵੇ।
ਉਹ ਮਹਿਮਾ ਨ ਜਾਣੇ ਵੇਦ, ਬ੍ਰਹਮਾ ਨ ਜਾਣੇ ਵੇਦ। ਅੰਤ ਨ ਪਾਵਤ ਦੇਵ ਸਭੈ, ਅੰਤ ਨ ਪਾਵਤ ਦੇਵ ਸਭੈ। ਮੁਨ ਇੰਦਰ ਮਹਾਸ਼ਿਵ ਜੋਗ ਕਰੀ। ਉਨ ਵੇਦ ਬਿਰੰਚ ਵਿਚਾਰ ਰਹੇ, ਹਰ ਜਾਪ ਨ ਛਾਡੋ ਏਕ ਘੜੀ। ਮਹਿਮਾ ਨ ਜਾਣੇ ਵੇਦ, ਬ੍ਰਹਮਾ ਨ ਜਾਣੇ ਵੇਦ।
ਤੁਧ ਧਿਆਏ ਵੇਦ ਕਤੇ ਪਾਸਨ ਖੜੇ।
ਗਣਤੀ ਗਣੀ ਨ ਜਾਏ ਤੇਰੇ ਦਰ ਪੜੇ। ਮਹਿਮਾ ਨ ਜਾਣੇ ਵੇਦ, ਬ੍ਰਹਮਾ ਨ ਜਾਣੇ ਵੇਦ। ਗਣਤੀ ਗਣੀ ਨ ਜਾਏ ਤੇਰੇ ਦਰ ਪੜੇ।
ਬ੍ਰਹਮੇ ਤੁਧ ਧਿਆਏ, ਇੰਦਰ ਇੰਦਰਾ ਸਮਾਏ।
ਸ਼ੰਕਰ ਵਿਸ਼ਨ ਅਵਤਾਰ, ਹਰ ਜਸ ਮੁਖ ਬਣਾ। ਪੀਰ ਪੈਗੰਬਰ ਸੇਖ ਮਸਾਇਖ ਔਲੀਏ, ਔਤ ਪਾਤ ਨਿਰੰਕਾਰ।
ਘਟ ਘਟ ਮੌਲੀਏ। ਮਹਿਮਾ ਨ ਜਾਣੇ ਵੇਦ, ਬ੍ਰਹਮਾ ਨਾ ਜਾਣੇ ਵੇਦ। ਓ ਮਹਿਮਾ ਨ ਜਾਣੇ ਵੇਦ, ਬ੍ਰਹਮਾ ਨਾ ਜਾਣੇ ਵੇਦ। ਮਹਿਮਾ ਬ੍ਰਹਮਾ ਨਾ ਜਾਣੇ ਵੇਦ। ਰੂਪ ਤੇ ਵਿਸ਼ਨ ਦੀ ਗਣਤ ਨ ਕਾਈ, ਰਾਮ ਕ੍ਰਿਸ਼ਨ ਵੀ ਸਾਥੇ ਰਗੜਨ ਮਾਥੇ। ਤੇਰੇ ਚਰਨਾਂ ਤੋਂ ਬਲ ਬਲ ਜਾਂਦੇ, ਤੇ ਵੀ ਗੋਰਖਨਾਥੇ ਖੜੇ ਅਨਾਥੇ। ਮਹਿਮਾ ਨ ਜਾਣੇ ਵੇਦ, ਬ੍ਰਹਮਾ ਨਾ ਜਾਣੇ ਵੇਦ। ਮਹਿਮਾ
ਜਛ ਪੁਯੰਗ ਸਦਾ ਨਵ ਦੇਵ, ਅਵੇਵ ਤੁਮਹਿ ਸਭੀ ਕਰ ਧਿਆਵੇ। ਭੂਮ ਆਕਾਸ਼ ਪਤਾਲ ਰਸਾਤਲ, ਜਛ ਭੁਜੰਗ ਸਭੈ ਸਿਰ ਨਿਆਵੇ। ਪਾਏ ਸਕੇ ਨਹੀਂ ਪਾਰ ਬ੍ਰਹਮਾਉ ਕੋ, ਨੇਤ ਹੀ ਨੇਤੈ ਭੇਦ ਬਤਾਵੇ। ਖੋਜ ਥਕੇ ਸਭ ਹੀ ਖੁਜਿਆਸ।
ਹਾਰ ਪਰੇ ਹਰ ਹਾਥ ਨ ਆਵੇ। ਮਹਿਮਾ ਨ ਜਾਣੇ ਵੇਦ, ਬ੍ਰਹਮਾ ਨਾ ਜਾਣੇ ਵੇਦ। ਮਹਿਮਾ ਨਾ ਜਾਣੇ ਵੇਦ, ਬ੍ਰਹਮਾ ਨਾ ਜਾਣੇ ਵੇਦ। ਮਹਿਮਾ ਉਹ ਬ੍ਰਹਮਾ ਨਾ ਜਾਣੇ ਵੇਦ, ਜੀ ਬ੍ਰਹਮਾ ਨਾ ਜਾਣੇ ਵੇਦ। ਮਹਿਮਾ ਨਾ ਜਾਣੇ ਵੇਦ, ਬ੍ਰਹਮਾ ਨਾ ਜਾਣੇ ਵੇਦ। ਮਹਿਮਾ ਨਾ ਜਾਣੇ ਵੇਦ।
ਬ੍ਰਹਮਾ ਨਾ ਜਾਣੇ ਬੇਦ, ਮਹਿਮਾ ਨਾ ਜਾਣੇ ਬੇਦ। ਬ੍ਰਹਮਾ ਨਾ ਜਾਣੇ ਬੇਦ, ਮਹਿਮਾ ਨਾ ਜਾਣੇ ਬੇਦ। ਬ੍ਰਹਮਾ ਨਾ ਜਾਣੇ ਬੇਦ, ਮਹਿਮਾ ਨਾ ਜਾਣੇ ਬੇਦ। ਬ੍ਰਹਮਾ ਨਾ ਜਾਣੇ ਬੇਦ, ਮਹਿਮਾ ਨਾ ਜਾਣੇ ਬੇਦ।